ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਸਰਵ ਸਿੰਘ ਪਹੁੰਚ ਚੁੱਕੇ ਜੀ ਪਿੰਡ ਪੱਡੇ, ਜ਼ਿਲ੍ਹਾ ਗੁਰਦਾਸਪੁਰ ਨਾਲ ਤਹਿਸੀਲ ਬਟਾਲਾ। ਦੇਖੋ ਅੱਜ ਵੀ ਕੋਈ ਛੇ ਸੱਤ ਲੱਖ ਪਸ਼ੂ ਸੇਲ ਆ ਜੀ, ਤੇ ਆਓ ਫਿਰ ਬਾਈ ਜੀ ਨੇ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸੰਦੀਪ।
ਹੋਰ ਬਾਈ ਜੀ ਸਭ ਠੀਕ ਠਾਕ ਜੀ?
ਬਸ ਠੀਕ ਠਾਕ ਵਧੀਆ, ਤੁਸੀਂ ਦੱਸੋ?
ਚਲੋ ਹਾਂਜੀ ਵਧੀਆ ਵਧੀਆ, ਮੇਰਾ ਮੇਰਾ ਜੀ ਮੇਰਾ।
ਹੋਰ ਸਿਹਤਾਂ ਠੀਕ ਠਾਕ ਵਧੀਆ? ਚਲੋ ਠੀਕ ਆ। ਪਹਿਲਾਂ ਫਤਿਹ ਦੀ ਸਾਂਝ ਪਾਈਏ। ਸਾਰੇ ਵੀਰਾਂ, ਭੈਣਾਂ, ਭਰਾਵਾਂ, ਬਜ਼ੁਰਗਾਂ ਨੂੰ, ਦੇਸਾਂ ਵਿਦੇਸਾਂ 'ਚ ਰਹਿੰਦਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆਸ ਕਰਦੇ ਹਾਂ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਅੱਗੇ ਅਰਦਾਸ ਕਰਦੇ ਹਾਂ, ਪ੍ਰਮਾਤਮਾ ਸਾਰਿਆਂ ਨੂੰ ਤੰਦਰੁਸਤ ਚੜ੍ਹਦੀਆਂ ਕਲਾ 'ਚ ਰੱਖੇ।
ਚੜ੍ਹਦੀ ਕਲਾ ਵਾਹ ਜੀ ਵਾਹ।
ਤੇ ਬਾਕੀ ਸੰਦੀਪ ਜੀ, ਆਪਣਾ ਤੇ ਇੱਕੋ ਹੀ ਮੈਸੇਜ ਹੁੰਦਾ ਵਾ, ਮਾਂ ਪਿਓ ਦੀ ਸੇਵਾ ਕਰੋ, ਸਤਿਕਾਰ ਕਰੋ ਤੇ ਸਮਾਂ ਤੇ ਟਾਈਮ ਜ਼ਰੂਰ ਦਿਆ ਕਰੋ।
ਹਾਂਜੀ, ਟਾਈਮ ਦਿਓ, ਬਿਲਕੁਲ ਬਿਲਕੁਲ।
ਉਹਨਾਂ ਕੋਲ ਬੈਠਿਆ ਕਰੋ, ਦੁੱਖ ਸੁੱਖ ਕਰਿਆ ਕਰੋ, ਤੇ ਬਜ਼ੁਰਗ ਜਿਹੜੇ ਆ ਉਹ ਸਦਾ ਹੀ ਖੁਸ਼ ਰਹਿੰਦੇ ਹੈਗੇ ਆ। ਤੇ ਇਸ ਕਰਕੇ ਸੰਦੀਪ ਜੀ ਹਰ ਵਾਰ ਹੀ ਇੱਕੋ ਹੀ ਬੇਨਤੀ ਕਰਦੇ ਰਹੀਦਾ ਬਾਰ-ਬਾਰ ਵੀ ਮਾਂ ਪਿਓ ਦੀ ਸੇਵਾ ਕਰੋ, ਸਤਿਕਾਰ ਕਰੋ ਤੇ ਟਾਈਮ ਦਿਆ ਕਰੋ।
ਹਾਂਜੀ
ਟਾਈਮ ਬਹੁਤ ਜ਼ਰੂਰੀ ਆ।
ਬਿਲਕੁਲ ਜੀ।
ਤੇ ਬਾਕੀ ਸੰਦੀਪ ਜੀ, ਮਾਲ ਹੁਣ ਤੁਸੀਂ ਸ਼ਾਮਾਂ ਹੀ ਪੈ ਗਈਆਂ ਵਾ ਤੇ ਸੋਹਣਾ ਵਾ ਜਿੰਨਾ ਹੈਗਾ, ਸੁਥਰਾ ਮਾਲ ਵਾ।
ਹਾਂਜੀ, ਸੁਥਰਾ ਮਾਲਾ।
ਤੇ ਇੱਕ ਗੱਡੀ ਵੀ ਸਭ ਉਹ ਵੀ ਆਪਣੇ ਨਾਂ ਤੇ ਆਪਾਂ ਵੇਚਣੀ ਆ, ਗੱਡੀ ਵੇਚਣੀ ਹੈਗੀ ਆ।
ਹਾਂਜੀ, ਅੱਛਾ ਗੱਡੀ ਵਿੱਚ ਸਪੀਡ ਠੀਕ ਆ।
ਸਾਰੀ ਵੀਡੀਓ ਵੇਖਿਓ, ਤੁਹਾਨੂੰ ਆਪੇ ਪਤਾ ਲੱਗ ਜਾਣਾ। ਆ ਮੇਰਾ ਵੀਰ, ਆ ਜਾ, ਆ ਜਾ, ਆ ਜਾ। ਆ ਵੇਖ ਮੈਂ ਸੰਦੀਪ, ਮਾਲ ਬੜਾ ਖਰਾ।
ਹਾਂਜੀ ਆ ਜੀ, ਲਓ ਜੀ।
ਇੱਧਰ ਵੇਖ ਇੱਕ ਵਾਰ, ਕੱਬਣਾ ਜੇ ਪੰਜ ਸੱਤ ਦਸ ਦਿਨ ਝੋਟੀ ਲੈ ਜਾਊਗੀ, ਪਰ ਝੋਟੀ ਆ ਵੇਖੋ ਕਿੱਥੇ ਤੱਕ ਜਾਣੀ ਆ।
ਗੱਬਣ ਬਾਈ ਜੀ ਠੀਕ ਆ, ਦਸ ਦਿਨ ਲੈ ਜਾਓ ਨਾ।
ਅਜੇ ਦਸ ਦਿਨ ਝੋਟੀ ਲੈ ਜਾਊਗੀ। ਆ ਵੱਡੀ ਝੋਟੀ ਆ ਬੰਦੇ ਦੇ ਸਿਰ ਬਰਾਬਰ,
ਠੀਕ, ਖੋਲੋ ਜੀ, ਲਓ ਜੀ ਕਰੋ ਚੈੱਕ। ਦਸ ਦਿਨ ਲੈ ਜਾਓ ਘੱਟੋ ਘੱਟ, ਮੈਂ ਬਹੁਤ ਵੱਡੀ ਮੱਝ ਆ।
ਦਸ ਦਿਨ ਲੈ ਜੂ। ਰੰਗ ਵੇਖ, ਸਾਈ ਵੇਖ ਕੱਟੀ ਦੀ, ਬਹੁਤ ਵੱਡੀ ਆ।
ਬਿਲਕੁਲ ਜੀ।
ਤੋਰ ਤੋਂ ਤੋਰ ਦੇ ਜੀ, ਵੇਖ ਲਬਾਈ, ਢਿੱਲਾਂ ਵੇਖੋ ਥੱਲੇ ਕਿੰਨੀਆਂ ਜੀ, ਬਹੁਤ ਵੱਡੀ ਆ।
ਆ ਦੇਖੋ ਜੀ,
ਆਜੋ ਲੈ ਆਓ, ਲੈ ਆਓ।
ਨਹੀਂ ਠੀਕ, ਆ ਜਾਓ ਜੀ, ਆ ਜਾਓ, ਆ ਜਾਓ।
ਸ਼ਾਮਾਂ ਪਈਆਂ, ਬਹੁਤ ਟਾਈਮ ਨਹੀਂ ਲਾਉਣਾ।
ਬਿਲਕੁਲ ਬਿਲਕੁਲ ਜੀ, ਲਿਆਓ ਲਿਆਓ।
ਜਿੰਨੀ ਹੈਗੀ ਬਹੁਤ ਵੱਡੀ ਆ, ਛੋਟੀ ਕਰਕੇ ਨਾ ਮੇਰਾ ਵੀਰ ਕੋਈ ਲਵੇ, ਵੱਡੀ ਕਰਕੇ ਲਵੇ।
ਨਹੀਂ ਠੀਕ, ਬਿਲਕੁਲ ਜੀ, ਬਹੁਤ ਵੱਡੀ ਮੈਂ ਵਾਂ। ਤੇ ਬਾਜੀ ਫਿਰ ਇਹਦੀ ਕੀਮਤ ਆ?
ਇਹ ਸੰਦੀਪ ਜੀ ਆਪਾਂ ਦਵਾਂਗੇ ਅਠਾਸੀ ਹਜ਼ਾਰ ਰੁਪਈਏ ਦੀ, ਪੰਜ ਸੌ ਸੋਠ ਹੋਊ ਸਾਢੇ ਸਤਾਸੀ ਦੀ।
ਠੀਕ ਆ,
ਅੱਜ ਕੱਚੀ ਕਰਕੇ ਦੱਸ ਦੇਣ, ਉਦਾਂ ਨਹੀਂ ਇਦਾਂ ਦੀ ਆਉਂਦੀ ਝੋਟੀ ਸਾਰੀ ਪਿੱਛੇ ਨੂੰ।
ਚਲੋ ਠੀਕ ਠੀਕ ਆ, ਠੀਕ ਆ ਬਾਈ।
ਇਹ ਸੰਦੀਪ ਜੀ ਚਾਰ ਦੰਦ, ਬਾਕੀ ਮਾਲ ਇੱਧਰ ਦਾ ਨਹੀਂ ਵੀਰ ਜੀ, ਇਹ ਦੋਵੇਂ ਤਿੰਨੇ ਡੰਗਰ ਹੈਗੇ।
ਅੱਛਾ ਅੱਛਾ
ਇੱਧਰ ਵੇਖ, ਆ ਨਹੀਂ ਨਹੀਂ ਸੂਈ ਆ, ਤਾਜੀ ਸੂਈ।
ਅੱਛਾ ਠੀਕ। ਇਹ ਗੱਭਣ ਸੂਈ ਜੀ? ਅੱਛਾ ਸੂਈ ਤਾਜੀ।
ਅੱਗੇ ਵੀ ਥਾਣ ਵਿਖਾ ਦਿਓ।
ਇਹ ਆ ਚੈੱਕ ਕਰੋ, ਆ ਵੇਖੋ, ਛੋਟਾ ਸਿੰਗ ਬਿਲਕੁਲ ਨਾ ਜੀ,
ਸਿੰਗੀ ਸੰਗੀ ਬੜੇ ਕਮਾਲ ਦੀ ਆ। ਇੱਧਰ ਵੇਖ ਸਾ, ਛੋਟਾ ਸਿੰਗ ਤੇ ਵੱਡੀ ਕੱਟੀ, ਵੱਡੀ ਕੱਟੀ ਬੰਦੇ ਦੇ ਸਿਰ ਬਰਾਬਰ, ਬਹੁਤ ਵੱਡੀ ਕੱਟੀ ਆ, ਬਹੁਤ ਹੀ ਸਾਫ ਸੁਥਰੀ ਆ, ਰੰਗ ਰੁੰਗ ਬੜਾ ਵਾ।
ਵੱਡੀ ਕੱਟੀ। ਖੋਲੋ ਬਾਈ ਜੀ ਇਹ ਵੀ। ਹਾਂ ਲਓ ਜੀ, ਕਰੋ ਚੈੱਕ।
ਬਸ ਓਏ, ਬਸ ਬਸ ਬਸ। ਸੰਦੀਪ ਵੇਖ ਕੱਟੀ ਥੱਲੇ ਕਿੱਦਾਂ ਨਿੱਗਰ ਕੱਟੀ ਆ।
ਇਹ ਆ ਹੁਣ ਦੇਖੋ ਜੀ, ਲੈ।
ਦੁੱਧ ਵੀ ਦਸ ਗਿਆਰਾਂ ਕਿਲੋ ਆ, ਇਹ ਨਹੀਂ ਕਿ ਦਸ ਗਿਆਰਾਂ ਕਿਲੋ ਦੁੱਧ ਵੀ ਆ ਨਾ।
ਨਹੀਂ ਬਾਈ ਜੀ ਬਹੁਤ ਚੰਗੀ ਆ, ਦੁੱਧ ਵਾਲੀ ਮੈਂ ਆਵਾਂ। ਹਾਂਜੀ ਹਾਂ, ਪਹਿਲੇ ਆ ਜਾਓ ਜੀ, ਆ ਜਾਓ।
ਪਹਿਲਾਂ ਕੱਟੀ ਕੋ ਦਸ ਗਿਆਰਾਂ ਕਿਲੋ ਸੰਦੀਪ ਦੁੱਧ ਬਹੁਤ ਹੁੰਦਾ ਵਾ। ਥਣ ਥੁਣ ਬੜਾ
ਚੰਗੀ ਕੱਟੀ ਹੈ ਜੀ।
ਹਾਂਜੀ,
ਬਾਈ ਜੀ ਫਿਰ ਇਹਦੀ ਕੀ ਮਾਰਾ?
ਇਹ ਸੰਦੀਪ ਜੀ ਪਚਾਨਵੇਂ ਹਜ਼ਾਰ ਦੀ ਦਵਾਂਗੇ, ਪੰਜ ਸੌ ਸੌ ਹੋਊ, ਸਾਢੇ ਚੁਰਾਨਵੇਂ ਦੀ ਹੋਊਗੀ।
ਠੀਕ ਆ, ਚਲੋ ਚਲੋ ਠੀਕ ਹੈ,
ਕੱਟੀ ਚ ਨਹੀਂ, ਪਿੱਠ ਪੁੱਠ ਬੜੀ ਕੱਟੀ ਨੂੰ ਲੱਗੀ। ਆਹ ਚੀਜ਼ ਵੇਖ, ਵੇਖਣ ਵਾਲੀ ਆਹ ਹੁੰਦੀ ਆ, ਆਹ ਬਹੁਤ ਘੱਟ ਲੱਭਦੀ ਆ ਜਿਹੜੀ ਚੀਜ਼ ਵਾ ਨਾ, ਇਹ ਵੇਖਣ ਵਾਲੀ ਹੁੰਦੀ ਆ।
ਬਿਲਕੁਲ।
ਇਹ ਸੰਦੀਪ ਜੀ ਪਹਿਲਾ ਸੂਆ।
ਇਹ ਪਹਿਲਾ ਸੂਆ ਜੀ।
ਹਾਂਜੀ, ਇੱਧਰ ਵੇਖ, ਇਹਦੀ ਤੱਕ ਥੋੜੀ ਇਹਦੀ ਵੀ ਅੱਗੇ ਨੂੰ ਆ, ਅੱਗੇ ਵੇਖੋ।
ਦੁੱਧ ਬਾਜੀ ਕਿੰਨਾ?
ਇੱਕੋ ਵੀ ਅੱਠ ਸਾਢੇ ਅੱਠ ਕਿਲੋ ਦੁੱਧ ਵਾ, ਵੱਡੀ ਆ, ਪਹਿਲਾ ਸੂਆ ਵਾ, ਤੇ ਸਿੰਗੀ ਸੰਗੀ ਇਹਦੇ ਬੜੇ ਕਮਾਲ ਦੀ ਤੇ ਵੱਡੀ ਆ।
ਹਾਂਜੀ। ਹੂੰ ਹੂੰ
ਇੱਧਰ ਵੇਖ, ਸਿੰਗੀ ਇਹਦੀ ਵੇਖ ਕਿੱਡੀ ਚੰਗੀ ਆ।
ਲਓ ਇਹ ਆ ਚੈੱਕ ਕਰੋ। ਨਹੀਂ ਠੀਕ ਆ, ਲਓ ਜੀ,
ਬਸ ਬਸ, ਕੋਈ ਗੱਲ ਹੀ ਨਹੀਂ ਤੇ ਲੈ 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 ਕੋਈ ਗੱਲ ਨਹੀਂ, ਲੈ ਲੈ।
ਬਾ ਠੀਕ। ਨਹੀਂ ਵੱਡੀ ਮੈਂ ਬਹੁਤ ਵੱਡੀ ਮੈਂ ਐ ਕਿ ਫਿਰ ਰਾਸਤੋਂ ਨੂੰ ਮੰਗਣ ਲੈਂਦੇ ਥੋੜੀ ਬਹੁਤੀ।
ਆਹੋ, ਮਾਲ ਸਾਰਾ ਸੁਥਰਾ ਹੀ ਲਿਆਈ ਕੋਸ਼ਿਸ਼ ਕਰੀਦੀ ਆ ਸੰਦੀਪ ਜੀ, ਸੁਥਰਾ ਹੀ ਆ।
ਠੀਕ ਆ, ਹਾਂਜੀ ਹਾਂਜੀ ਠੀਕ ਆ, ਹਾਂਜੀ
ਇਹਦਾ ਸੰਦੀਪ ਜੀ ਪਝੱਤਰ ਹਜ਼ਾਰ ਰੁਪਈਆ ਮੁੱਲ ਜੇ, ਅੱਠ ਕਿਲੋ ਦੁੱਧ ਵਾ ਤੇ ਪੰਜ ਸੌ ਸੱਠ ਸਾਢੇ ਚੁਹੱਤਰ ਹਜ਼ਾਰ ਦੀ ਜਿਹੜਾ ਮਰਜ਼ੀ ਲੈ ਜੇ।
ਠੀਕ ਆ, ਠੀਕ ਹੈ ਬਾਜੀ ਜੀ।
ਠੀਕ ਆ ਨਾ?
ਨੀਲੀ
ਇਹ ਨੀਲੀ ਵੇਖ ਥੱਲਿਓਂ ਕੀ ਬਣਿਆ ਫਿਰਦਾ ਏ। ਇੱਕ ਕਰਾਂ ਨਾ ਅੱਗਿਓਂ ਵੀ ਮਾੜੀ ਜਿਹੀ ਵਿਖਾ ਦੇ, ਵੇਖ ਕਿੰਨਾ ਮੀਟਰ ਦਾ ਲੇਵਾ ਅੱਗੇ ਲਾਈ ਫਿਰਦੀ ਹੈਗੀ ਉਹ, ਬਾਹਲੀ ਚੰਗੀ।
ਇਹ ਆ ਲੈ ਅਜੇ ਬੰਨਾ ਬੰਨਾ
ਅਜੇ ਬਹੁਤ ਬਣਨਾ, ਅਜੇ ਦੋ ਤਿੰਨ ਦਿਨ ਵਾ, ਲਾਸਟ ਵਾਲੇ ਦਿਨਾਂ 'ਚ ਦੱਸੂ ਕਿ ਮੈਂ ਕੀ ਚੀਜ਼ ਵਾ।
ਬਿਲਕੁਲ ਬਿਲਕੁਲ ਜੀ। ਲੈ ਖੋਲੋ, ਲਓ ਜੀ ਕਰੋ ਚੈੱਕ ਵੀ ਪਿਓਰ ਨੀਲੀ ਦਿਖਾਓ ਵੀਰੇ ਮੜਾ ਮੂੰਹ ਦਿਖਾਇਆ ਜੀ।
ਸੰਦੀਪ ਜੀ ਜ਼ਿਆਦੇ ਦੁੱਧ ਦਾ ਰਿਕਾਰਡ ਆਇਆ, ਆਪਾਂ ਤਾਂ ਚਲੋ ਦੱਸੀ ਦਾ ਤਾਂ ਨਹੀਂ, ਗੱਭਣ ਦਾ ਕਦੇ ਦੱਸਿਆ ਨਹੀਂਗਾ।
ਬਿਲਕੁਲ ਜੀ, ਆਹ ਦੇਖੋ ਜੀ ਕਰਾਂ ਦੇ।
ਵੇਖ ਮੈਂ ਬਾਹਲੀ ਥੱਲਿਓਂ ਜ਼ਬਰ। ਲੈ ਆਓ ਲੈ ਆਓ।
ਆ ਜਾਓ ਜੀ, ਆ ਜਾਓ ਆ ਜਾਓ ਆ ਜਾਓ, ਠੀਕ ਆ। ਹਾਂਜੀ ਬਾਈ ਜੀ,
ਇਹ ਛਿਹੱਤਰ ਹਜ਼ਾਰ ਦੀ ਤੇ ਪੰਜ ਸੌ ਸੋਠ ਸਾਢੇ ਪਝੱਤਰ ਦੀ।
ਪੰਜ ਸੌ ਛੋੜ। ਚਲੋ ਲਓ ਜੀ।
ਇੱਧਰ ਆਓ, ਵੇਖ ਜਰਸੀ ਵੱਛੀ।
ਬਾਈ ਜੀ ਦੁੱਧ ਕਿੰਨਾ?
ਇਹ ਸੰਦੀਪ ਜੀ ਕੱਲ ਸੂਈ ਆ, ਆ ਇਹਦਾ ਬੱਚਾ ਮਗਰ ਵੱਛੀ, ਇਹਦੀ ਵੱਛੀ ਹੈ ਨਾ ਮਗਰ, ਇੱਕ ਇਹ ਦੋ ਬੱਚੇ ਦੋਵਾਂ ਦੇ ਇੱਕੋ ਜਿਹੇ ਆ, ਇਹ ਵੱਛੀ ਵਾਲੀ ਆ, ਕੱਲ ਸੂਈ ਆ।
ਅੱਛਾ ਵੱਛੀ ਹੈ, ਵੱਛੀ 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 ਹੈ ਜੀ। ਹਾਂਜੀ ਹਾਂ,
ਇੱਕ ਨਾ ਲੇਵਾ ਲਾਵਾ ਅੱਗਿਓਂ ਪਿੱਛੋਂ ਵਿਖਾ ਦੇ, ਤੇ ਬਾਕੀ ਰੱਸੀ ਨਹੀਂ ਉਹ ਕਿਸੇ ਨੂੰ ਵੀ ਪਾਉਣੀ, ਰੱਸੀ ਦੀ ਰੱਸੀ ਦੀ ਨਹੀਂ ਲੋੜ ਕਿਸੇ ਨੂੰ ਵੀ ਹੈਗੀ।
ਅੱਛਾ ਐ ਹੀ ਬਸ
ਦੋ ਵੱਛੀਆਂ ਵਾ, ਇਹ ਦੂਜਾ ਸੂਆ ਜੇ, ਉਹ ਪਹਿਲਾ ਜੇ।
ਖੋਲੋ। ਲਓ ਜੀ ਕਰੋ ਚੈੱਕ ਕਰਨੀ।
ਮੂੰਹ ਮਾ ਬੜਾ ਕਮਾਲ ਦਾ ਜੀ, ਇੱਧਰ ਵੇਖਿਓ ਜੀ,
ਚੰਗੀ ਵੈੜ ਆ, ਪੂਰੀ ਵੱਡੀ ਵੈੜ ਆ।
ਬਹੁਤ ਚੰਗੀ ਰਾਜੀ ਬਾਜੀ। ਬਾਕੀ ਨਾ ਬੱਚਾ ਬੜਾ ਚੰਗਾ ਮਗਰ।
ਹਾਂਜੀ ਲਓ ਜੀ ਆਹ ਦੇਖੋ ਇਹ ਵਾ, ਠੀਕ ਆ।
ਚਲੋ ਚਲੋ ਤੋਰ ਦੇ ਤੋਰ ਦਿਓ ਵੇਖ। ਹੁਣ ਇਹੋ ਜਿਹਾ ਲੇਵਾ ਕੇ ਕਰਮ ਵਾਲੀ ਨੂੰ ਲੱਗਦਾ।
ਕਰਮਾ ਕਰਮ ਵਾਲੇ ਆ ਜਾਓ ਜੀ।
ਇਹਦੇ ਮਗਰ ਬੱਚਾ ਕੋਈ ਗੱਲ ਨਹੀਂ।
ਹਾਂਜੀ ਬਾਜੀ ਫਿਰ ਇਹਦੀ ਕੀ ਮਾਰਾ?
ਇਹ ਸੰਦੀਪ ਜੀ ਤਰਵੰਜਾ ਹਜ਼ਾਰ ਤੇ ਪੰਜ ਸੌ ਛੋੜ, ਸਾਢੇ ਬਵੰਜਾ ਹਜ਼ਾਰ ਦੀ ਚੰਗੀ ਜਰਸੀ ਆ।
ਚਲੋ ਬਸ ਠੀਕ ਆ।
ਇਹ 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 ਵੀ ਸੰਦੀਪ ਜਰਸੀ ਆ, ਇਹ ਵੀ ਕੱਲ ਸੂਈ ਆ ਤੇ ਠੰਡੀ ਬੜੀ ਇਹ ਵੀ, ਤੇ ਇਹ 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 ਵੀ ਮਤਲਬ ਅਜੇ ਦੰਦਾਂ 'ਚ ਹੀ ਆ।
ਅੱਛਾ ਪਹਿਲਾ ਸੂਆ। ਹਾਂ
ਆਵੇ ਕੋਈ ਇਹਨੂੰ ਇਹਨੂੰ ਕੋਈ ਲੋੜ ਨਹੀਂ ਹੈ, ਆਵੇ ਕੋਈ ਇਹ ਨਹੀਂ ਵੀ ਰੱਸੀ ਦੀ ਲੋੜ ਪਊਗੀ।
ਹਾਂ ਆ ਨਾ ਨਾ ਬਸ ਠੀਕ ਆ। ਬਾਜੀ ਕਿੰਨਾ ਕੁ ਬੋਲਾ ਫਿਰ ਹੋਊਗਾ?
ਆਵੇ ਬੋਲਾ ਅਜੇ ਸੰਦੀਪ ਪੂਰੀ ਖਾਲੀ ਨਹੀਂ ਹੋਈ, ਘੱਟੋ ਘੱਟ ਵੀ ਨੌ ਦਸ ਤੋਂ ਚੱਲੂਗੀ।
ਠੀਕ ਆ, ਨੌ ਦਸ ਚੱਲੂਗੀ। ਲਓ ਜੀ ਇਹ ਨਸਲ ਵੇਖੋ ਬੈਠ ਤੇ।
ਪਤਾ ਇੱਧਰ ਵੇਖ, ਬੂਥੀ ਬਾਥੀ ਬੜੀ ਚੰਗੀ ਇੱਧਰ
ਤੋਰੋ।
ਇਹ ਵੀ ਰੱਸੀ ਨਹੀਂ ਪਾਉਣ ਦੀ ਲੋੜ ਕਿਸੇ ਨੂੰ ਵੀ।
ਹਾਂ, ਨਹੀਂ ਠੀਕ ਆ, ਵੱਡੀ ਵੈੜ ਆ ਬਾਈ ਜੀ ਪੂਰੀ।
ਲੈ ਆਓ, ਵੱਡੀ ਵੱਛੀ ਆ
ਆ ਜਾ ਵੀਰ, ਪੂਰੀ ਵੱਡੀ ਵੈੜ ਸੀ ਆ।
ਇਹ ਸੰਦੀਪ ਜੀ, ਵੱਛੀ ਖਾ ਪੀ ਕੇ ਬਣਨੀ ਹੁਣ।
ਤੇ ਬਾਜੀ ਫਿਰ ਇਹਦੀ ਕੀਮਤ?
ਤਰਤਾਲੀ ਹਜ਼ਾਰ ਕੀਮਤ, ਪੰਜ ਸੌ ਛੋੜ, ਸਾਢੇ ਬਤਾਲੀ।
ਚਲੋ ਬਿਆਲੀ, ਸਾਢੇ ਬਿਆਲੀ।
ਆ ਜਰਸੀ ਵੱਛੀ ਆ, ਦੋਂਦੀ ਹੋਊਗੀ ਜਾਂ ਚੌਗੀ ਹੋਊਗੀ, ਅਜੇ ਆਈ ਆ।
ਪਹਿਲਾ ਸੂਆ।
ਦੋਨੇ ਪਾਸੇ ਬਹਿ ਕੇ ਤੇ ਫੇਰ ਕਿਸੇ ਨੇ ਮੇਰਾ ਵੀਰ ਲੈਣੀ ਆ।
ਠੀਕ ਆ।
ਇੰਨੀ ਠੰਡੀ ਵੱਛੀ ਆ ਤੇ ਮਹੀਨਾ ਲੈ ਜਾਣਾ ਜੇ ਇਹਨੇ, ਮਹੀਨਾ ਲੈ ਜਾਣਾ ਜੀ।
ਹਾਂ, ਅਜੇ ਮਹੀਨਾ ਲੈ ਜਾਣਾ। ਖੋਲੋ ਜੀ।
ਬਸ ਆ ਵੀ ਆ ਗਿਆ,
ਲਓ ਜੀ, ਵੇਖੋ ਮਹੀਨਾ ਲੈ ਜਾਣਾ ਵੈੜ ਨੇ, ਪਰ ਵੈੜ ਦਾ
ਮਹੀਨਾ ਲੈ ਜਾਣਾ। ਥਣ ਥੁਣ ਇੰਨਾ ਸਪੈਸ਼ਲ ਲੱਗਾ ਨਾ ਵੀ ਕੋਈ ਗੱਲ ਨਹੀਂ ਕਰਨ ਵਾਲੀ।
ਠੀਕ ਆ।
ਆ ਫੜ ਲਓ,
ਲਓ ਜੀ, ਆਹ ਦੇਖੋ
ਅਜੇ ਆਈ ਆ, ਸੜ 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 ਦੇ, ਅਜੇ ਆਈ ਵੱਡੀ, ਛੋਟੀ ਵੱਛੀ ਨਹੀਂ ਹੈਗੀ।
ਤੇ ਆਹ ਦੇਖੋ ਜੀ, ਵੱਡੀ ਵੈੜ ਆ ਬਾਈ, ਮਹੀਨਾ ਲੈ ਜਾਣਾ ਵੈੜ ਨੇ ਪੂਰਾ।
ਮਹੀਨਾ ਪੂਰਾ ਵੱਛੀ ਆ ਬਹੁਤਾ। ਇੱਧਰ ਵੇਖੋਗੇ ਗੋਲ ਗੱਲ ਕਿੱਦਾਂ ਲੱਗਾ।
ਹਾਂ,
ਬਾਕੀ ਨਾ ਸੰਦੀਪ ਜਿਆਦੀ ਠੰਡੀ ਆ। ਹੁਣ ਆਈ ਕਰਕੇ ਨਾ ਮਾੜੀ ਜੀ, ਦੋਨੋਂ ਪਾਸੇ ਬਹਿ ਕੇ ਤੇ ਫੇਰ ਲੈਣੀ ਵੱਛੀ, ਉਦਾਂ ਨਹੀਂ ਲੈਣੀ।
ਹਾਂਜੀ ਹਾਂਜੀ। ਇਹਦੀ ਬਾਜੀ ਫਿਰ ਕੀਮਤ?
ਪੈਂਤੀ ਹਜ਼ਾਰ, ਪੰਜ ਸੌ ਛੋੜ, ਸਾਢੇ ਚੌਂਤੀ ਹਜ਼ਾਰ ਰੁਪਏ, ਇਹੋ ਹੀ ਮਾਲ ਵਾ।
ਚਲੋ ਠੀਕ ਆ,
ਤੇ ਬਾਕੀ ਆਪਣੇ ਕੋਲ ਗੱਡੀ ਹੈਗੀ ਆ।
ਆ ਜਾਓ। ਉਹ ਵਾਲੀ ਜੀ?
ਨਹੀਂ, ਆਹ ਵਾਲੀ ਗੱਡੀ ਹੁਣ ਆਪਾਂ ਗੱਡੀ ਲੈਣੀ ਸਕਾਰਪੀਓ, ਬੁੱਕ ਕਰਾਏ ਆ ਪਰਸੋਂ ਚੌਥਾ ਜੋ।
ਅੱਛਾ, ਵਾਲੀ ਆ। ਅੱਛਾ, ਲੈ ਲਈਏ ਜੀ। ਚਲੋ ਫਿਰ ਵਧਾਈਆਂ ਵਧਾਈਆਂ ਬਾਈ ਜੀ ਫਿਰ ਤੁਹਾਨੂੰ।
ਆਹੋ, ਆਹ ਗੱਡੀ ਜੇ ਮੇਰੇ ਨਾਂ ਗੱਡੀ ਜੇ, ਇਹ ਚੌਦਾਂ ਲਾਸਟ ਵਾ ਤਾਂ ਆਰ ਸੀ ਪੰਦਰਾਂ ਦੀ ਆ।
ਇਹ ਆਪ ਤੁਹਾਡੇ ਨਾਲ ਹੀ ਹੋਣੀ ਜੀ? ਹਾਂਜੀ। ਅੱਛਾ, ਚੋਰਾ। ਠੀਕ ਆ।
ਮਾਡਲ ਚੌਦਾਂ ਵਾ, ਦਸੰਬਰ ਮਹੀਨੇ ਚ ਲਈ ਸੀ ਚੌਦਾਂ ਦੇ, ਤੇ ਆਰ ਸੀ ਪੰਦਰਾਂ ਦੀ ਆ।
ਹਾਂਜੀ, ਠੀਕ ਆ, ਠੀਕ ਆ। ਆਰ ਸੀ ਪੰਦਰਾਂ ਦੀ ਆ।
ਕੋਈ ਇੱਕ ਪੈਸਾ ਨਹੀਂ ਲਾਉਣਾ,
ਠੀਕ ਆ, ਓਕੇ ਆ ਸਰ, ਬਸ ਠੀਕ ਆ।
ਇੱਕ ਰੁਪਈਆ ਨਹੀਂ ਕੋਈ ਲਾਉਣਾ, ਸਿਰਫ ਤੇਲ ਪਾਉਣਾ, ਚਲਾਉਣਾ, ਸਰਵਿਸ ਵੀ ਨਹੀਂ ਕਰਾਉਣੀ।
ਲੈ ਨਹੀਂ ਨਜ਼ਾਰੇ ਜੀ।
ਇੱਧਰ ਵੇਖੋ, ਸਾਰੀ ਸਾਰੀ ਓਰੀਜਨਲ ਹੋਊਗੀ, ਸਿਰਫ ਬੰਪਰ ਬੰਪਰ ਮਾੜਾ ਮੋਟੇ ਦੀ ਕੋਈ ਗੱਲ ਨਹੀਂ ਹੁੰਦੀ।
ਉਹ ਚਲੋ ਫਿਰ ਬਾਈ ਜੀ,
ਐਕਸੀਡੈਂਟ ਹੋਰ ਕੋਈ ਹੋਵੇ ਤੇ ਗੱਡੀ ਆਪਣੀ ਸਾਰੀ ਵੇਖ ਸਕਦੇ ਲੁਧਿਆਣਾ ਨਾਲ।
ਲੁਧਿਆਣਾ ਨੰਬਰ ਆ ਨਾ ਜੀ। ਇਹ ਪਹਿਲੇ ਨਾਲ ਹੀ ਹੈ ਨਾ ਆਪਣੇ ਜੀ?
ਹਾਂਜੀ, ਪਹਿਲੇ ਆਪਣੇ ਨਾਲ ਨਵੇਂ ਟਾਇਰ ਹੋਣਗੇ, ਵੀ ਇਹ ਨਹੀਂ ਟਾਇਰ ਪੁਰਾਣੇ ਹੋਣਗੇ।
ਆ ਦੇਖੋ, ਬਸ ਠੀਕ ਆ। ਹਾਂਜੀ,
ਸਾਰੇ ਘੁਮਾ ਕੇ ਵਿਖਾ ਦਿਓ ਇੱਕ ਵਾਰ ਸੰਦੀਪ ਜੀ।
ਠੀਕ ਆ। ਕਿੰਨੀ ਚੱਲ ਗਈ ਬਾਈ ਜੀ?
ਇੱਕ ਲੱਖ ਸੋਲਾਂ ਹਜ਼ਾਰ ਓਰੀਜਨਲ ਹੋਊਗੀ ਤੇ ਉਹ ਵੀ ਕੰਪਨੀ ਰਿਕਾਰਡ, ਸਰਵਿਸਾਂ ਸਾਰੀਆਂ ਕੰਪਨੀ ਦੀਆਂ ਹੋਣਗੀਆਂ ਵਾ।
ਇੱਕ ਲੱਖ ਸੋਲਾਂ। ਚਲੋ ਠੀਕ ਆ, ਠੀਕ ਆ।
ਤੇ ਇਹ ਸੰਦੀਪ ਜੀ ਆਪਣੇ ਕੋਲ ਗੱਡੀ ਆ,
ਤੇ ਇਹਦਾ ਮੁੱਲ ਜੀ ਫਿਰ?
ਇਹ ਦਵਾਂਗੇ ਤਿੰਨ ਲੱਖ ਤੇ ਦਸ ਹਜ਼ਾਰ ਦੀ, ਬਿਲਕੁਲ ਜਾਇਜ਼ ਮੁੱਲ।
ਤਿੰਨ ਲੱਖ ਦਸ ਹਜ਼ਾਰ। ਜਾਇਜ਼ ਆ ਬਿਲਕੁਲ।
ਮੇਰਾ ਵੀਰ ਕੋਈ ਵਪਾਰੀ ਡੀਲਰ ਨੂੰ ਕੋਈ ਲੋੜ ਨਹੀਂ, ਘਰ ਵਾਲਾ ਜਿਹੜਾ ਮਰਜ਼ੀ ਲੈ ਜੇ ਆ, ਠੀਕ ਵਾ ਨਾ?
ਬਸ ਠੀਕ ਆ, ਬਿਲਕੁਲ।
ਬਿਲਕੁਲ ਜਾਇਜ਼ ਮੁੱਲ ਵਾ।
ਚਲੋ
ਬਸ ਇਹੋ ਹੀ ਮਾਲ ਸੀ, ਇਹ ਆਪਣੇ ਕੋਲ ਗੱਡੀ ਆ, ਜਿਹੜਾ ਵੀਰ ਮਰਜ਼ੀ ਮੇਰਾ ਵੀਰ ਕੰਟੈਕਟ ਕਰ ਜੇ।
ਹਾਂਜੀ, ਠੀਕ ਆ।
ਬਾਕੀ ਮੱਝਾਂ ਜਿਹੜੀਆਂ ਨਾ, ਉਹ ਮੇਰਾ ਵੀਰ ਆਨਲਾਈਨ ਉਹਨਾਂ ਵਾਸਤੇ ਜਿਹੜੇ ਪੁਰਾਣੇ ਗਾਹਕ, ਨਵੇਂ ਮੇਰਾ ਵੀਰ ਆਉਣ ਤਾਂ ਆਪਣੀ ਤਸੱਲੀ ਕਰਨ।
ਚਲੋ
ਤੇ ਬਾਕੀ ਮੇਰਾ ਵੀਰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸੋਹਣੇ ਕਮੈਂਟ ਕਰਿਆ ਕਰੋ।
ਠੀਕ ਆ।
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਤਿ ਸ਼੍ਰੀ ਅਕਾਲ।